Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਕਿ ਪੰਜਾਬ ਆ ਵੀ ਤਰੱਕੀ ਕਰ ਗਿਆ, ਆ ਵੀ ਤਰੱਕੀ ਕਰ ਗਿਆ। ਸੇਵਾ ਕਰਨ ਵਾਸਤੇ ਕੋਈ ਚੇਅਰਮੈਨ ਹੀ ਥੋੜੀ ਚਾਹੀਦੀ ਹੁੰਦੀ ਹੈ, ਸੇਵਾ ਕਰਨ ਵਾਸਤੇ ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ। ਸੋ ਕਰੋ, ਸਰਕਾਰ ਐਪਰੀਸ਼ੀਏਟ ਕਰੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਸੋ ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਕਿ ਪੰਜਾਬ ਆ ਵੀ ਤਰੱਕੀ ਕਰ ਗਿਆ, ਆ ਵੀ ਤਰੱਕੀ ਕਰ ਗਿਆ। ਬਸ ਇੱਕ ਤਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਇਹ ਜੋ ਕਹਿੰਦੇ ਰਹਿੰਦੇ ਹਰ ਰੋਜ਼, ਤੇ ਦੂਜਾ ਆਪਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਸੋਸ਼ਲ ਮੀਡੀਆ 'ਚ ਕੋਈ ਕਮੈਂਟਾਂ ਕਮੁੰਟਾਂ ਤੇ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਸਾਡੇ ਨਾਲ ਲੜੋ। ਜਦੋਂ ਕੋਈ ਪਹਿਲਵਾਨ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਨ ਲੱਗਦਾ ਨਾ, ਫਿਰ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ, ਕੰਨ ਤੇ ਦੰਦੀ ਵੱਢ ਲਈ ਹਨਾ ਕਦੇ ਐ। ਉਹ ਇਹ ਕੰਮਾਂ ਤੇ ਆਏ ਹੋਏ ਆ ਹੁਣ ਉਹ। ਬਸ ਉਹਨਾਂ ਨੂੰ ਇਹੀ ਪੰਗਾ ਹੈ, ਇਹੀ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਨਾਲ ਜਿਵੇਂ ਚੱਲੇ ਹੋ ਉਦਾਂ ਹੀ ਚੱਲੋ। ਨੁਹਾਰ ਪੰਜਾਬ ਦੇ, ਰੰਗਲੇ ਪੰਜਾਬ ਦੇ ਰੰਗ 2.5 ਸਾਲਾਂ 'ਚ ਦਿਖਣ ਲੱਗ ਗਏ, ਹੁਣ ਹੋਰ ਗੂੜ੍ਹੇ ਹੋਣਗੇ, ਇਹ ਹੋਰ ਗੂੜ੍ਹੇ ਹੋਣਗੇ, ਕਿਉਂਕਿ ਸੁਰਜੀਤ ਪਾਤਰ ਜੀ ਨੇ ਲਿਖਿਆ, ਕੀ ਹੋਇਆ ਜੇ ਪੱਤ ਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਮੈਂ ਲੱਭ ਕੇ ਲਿਆਉਂਗਾ। ਐਸੇ ਪੰਜਾਬ ਦੀ ਧਰਤੀ ਤੇ ਗੁਲਾਬ ਦੇ ਫੁੱਲ, ਐਸੇ ਪੰਜਾਬ ਦੀ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਖੁਸ਼ੀਆਂ ਦੇ ਸਮਾਗਮ ਹੋਣਗੇ, ਰੰਗਲਾ ਨੱਚਦਾ ਵਸਦਾ ਹੱਸਦਾ ਪੰਜਾਬ ਬਣੂਗਾ। ਇਹ ਕੋਈ ਕਮੀ ਨਹੀਂ ਸਾਡੀ ਮਿਹਨਤ 'ਚ, ਕੋਈ ਕਮੀ ਨਹੀਂ। ਪ੍ਰਮਾਤਮਾ ਵੱਲੋਂ ਸਾਨੂੰ ਬਹੁਤ ਬਲੈਸਡ ਧਰਤੀ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ।